ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਵੱਲੋਂ ਹਰਮੇਲ ਸਿੰਘ ਅਤੇ ਜੱਸਾ ਸਿੰਘ ਦੀ ਅਗਵਾਈ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਪੁਤਲੇ ਸਾੜੇ ਗਏ। ਇਹ ਪੁਤਲੇ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਦੀ ਗੋਲੀ ਨਾਲ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੱਲੋ ਦੇ ਨੌਜਵਾਨ ਕਿਸਾਨ ਵਿਦਿਆਰਥੀ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰਨ ਦੇ ਰੋਸ ਵਜੋਂ ਫੂਕੇ ਗਏ।
ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅੱਜ ਅਸੀਂ ਪੁਤਲੇ ਫੂਕ ਰਹੇ ਹਾਂ ਸੰਯੁਕਤ ਮੋਰਚੇ ਦੇ ਸੱਦੇ ਤੇ, ਜੋ ਤੇਰਾਂ ਤਰੀਕ ਨੂੰ ਦਿੱਲੀ ਕਿਸਾਨ ਜਾ ਰਹੇ ਸੀ ਸ਼ਾਂਤਮਈ ਤਰੀਕੇ ਨਾਲ, ਤਾਂ ਜੋ ਇੱਕ ਪਾਸੇ ਤਾਂ ਮੋਦੀ ਕਹਿੰਦਾ ਇੱਥੇ ਜਮਹੂਰੀਅਤ ਦਾ ਰਾਜ ਆ, ਤੇ ਦੂਜੇ ਪਾਸੇ ਜਦੋਂ ਕਿਸਾਨ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਮਨਾਉਣ ਖਾਤਰ ਜਾਂਦੇ ਆ ਤਾਂ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ, ਜਿਹਦੇ 'ਚ ਸਾਡਾ ਸ਼ੁਭਦੀਪ ਸ਼ੁਭਕਰਨ ਨੌਜਵਾਨ ਇੱਕੀ ਬਾਈ ਸਾਲ ਦਾ ਜਿਹੜਾ ਇਕਲੌਤਾ ਸੀਗਾ ਮਾਂ ਪਿਓ ਦਾ, ਉਹ ਇਹਨਾਂ ਜ਼ਾਲਮ ਸਰਕਾਰਾਂ ਨੇ ਤੇ ਮੋਦੀ ਦੀ ਸਹਾਇਤਾ ਤੇ ਖੱਟੜ ਦੀ ਸਹਾਇਤਾ ਸਿੱਧੀਆਂ ਫੌਜ ਨੇ ਗੋਲੀਆਂ ਚਲਾ ਕੇ ਉਹ ਸ਼ਹੀਦ ਕੀਤੇ ਆ। ਤੇ ਬਹੁਤ ਵੱਡੀ ਪੱਧਰ ਤੇ ਕਿਸਾਨ ਆ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਅੱਥਰੂ ਗੈਸ ਦੀਆਂ ਗੋਲੀਆਂ ਨਾਲ ਜ਼ਖਮੀ ਕੀਤੇ ਆ ਤੇ ਟਰੈਕਟਰ ਭੰਨਿਆ, ਜਿਹਦੇ 'ਚ ਤੇਲ ਕੱਢਤਾ, ਨਾਲੀਆਂ ਵੱਢਤੀਆਂ, ਟਾਇਰ ਪਾੜ ਤੇ ਸ਼ੋਆਂ ਭੰਨਤੀਆਂ, ਗੱਡੀਆਂ ਭੰਨਤੀਆਂ, ਜਿਹਦੇ 'ਚ ਸਾਨੂੰ ਭੁੰਨ ਕੇ ਪੰਜਾਬ ਦਾ ਅੰਗ ਹੀ ਨਹੀਂ ਸਮਝਿਆ। ਜਿਵੇਂ ਅਸੀਂ ਮਤਲਬ ਕੋਈ ਬਾਹਰਲੇ ਦੇਸ਼ ਚੋਂ, ਚੀਨ ਚੋਂ ਜਾਂ ਪਾਕਿਸਤਾਨ ਚੋਂ ਹੋਈਏ, ਐਨੇ ਦਾ ਚੀਨ ਤੇ ਪਾਕਿਸਤਾਨ ਦੀਆਂ ਹੱਦਾਂ ਤੇ ਬੈਰੀਕੇਡ ਜਾਂ ਤਾਰਾਂ ਨਹੀਂ ਲਾਈਆਂ ਜਿਹੜੀਆਂ ਮਤਲਬ ਪੰਜਾਬ ਤੇ ਹਰਿਆਣੇ 'ਚ ਜਾਂਦੇ ਕਿ ਪੰਜਾਬ ਦੇ ਕਿਸਾਨਾਂ ਨੂੰ ਹਰਿਆਣੇ 'ਚ ਐਂਟਰ ਨਹੀਂ ਹੋਣ ਦਿੱਤਾ। ਤਾਂ ਕਰਕੇ ਉਹਦੇ ਰੋਸ ਵਜੋਂ ਸੰਯੁਕਤ ਮੋਰਚੇ ਸੱਦੇ ਤੇ ਸਾਰੇ ਭਾਰਤ 'ਚ ਅਸੀਂ ਪੁਤਲੇ ਫੂਕੇ ਆ ਤੇ ਅੱਜ ਬਠਿੰਡੇ ਜ਼ਿਲ੍ਹੇ 'ਚ ਅਸੀਂ ਵੀ ਪੁਤਲਾ ਫੂਕਿਆ ਗਾ।
ਕਿਹਦਾ ਪੁਤਲਾ ਫੂਕਿਆ?
ਇਹ ਚਾਰ ਗਿਆ ਮੁੱਖ ਮੋਦੀ ਦਾ ਤੇ ਸ਼ਾਹ ਦਾ ਤੇ ਖੱਟੜ ਸਰਕਾਰ ਦਾ, ਖੱਟ ਖੱਟੜ ਦਾ ਤੇ ਜਿਹੜਾ ਡੀਜੀਪੀ ਆ ਉੱਥੋਂ ਦਾ ਪੁਲਿਸ ਦਾ ਇੰਚਾਰਜ ਆ, ਜਿਹਦੇ ਕਹਿਣ ਤੇ ਖੱਟੜ ਤੇ ਨਕੀ ਆ ਤੇ ਡੀਜੀਪੀ ਦੇ ਕਹਿਣ ਤੇ ਉੱਥੇ ਗੋਲੀਆਂ ਚਲਾਈਆਂ ਸਿੱਧੀਆਂ ਤੇ ਜ਼ਖਮੀ ਕੀਤੇ ਆ ਤੇ ਦੋ ਨੌਜਵਾਨ, ਇੱਕ ਪਹਿਲਾਂ ਮਰ ਗਿਆ, ਇੱਕ ਅੱਜ ਮਰ ਗਿਆ। ਮਤਲਬ
ਜੀ। ਅੱਛਾ, ਤੇ ਅਗਲਾ ਕੀ ਤੁਹਾਡਾ ਹੈਗਾ ਸੰਯੁਕਤ ਮੋਰਚਾ ਦਾ ਪਲਾਨ?
ਅਗਲਾ ਜਿਹੜਾ ਸੰਯੁਕਤ ਮੋਰਚੇ ਦਾ ਸੱਦਾ, ਅੱਜ ਤਾਂ ਪੁਤਲੇ ਫੂਕੇ ਆ, ਜਾਂ ਸੋਲਾਂ ਤਰੀਕ ਛੱਬੀ ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਕਰਕੇ ਨਿੱਕੇ ਸੜਕਾਂ ਤੇ ਰੋਸ ਪ੍ਰਦਰਸ਼ਨ ਡਬਲਯੂ ਟੀ ਦਾ ਵਿਰੋਧ ਕਰਨਾਗਾ ਉਹ, ਤੇ ਚੌਦਾਂ ਮਾਰਚ ਨੂੰ ਜਿਹੜਾ ਪੈਦਲ ਮਾਰਚ ਕਰਕੇ ਰਾਮਲੀਲਾ ਗਰਾਊਂਡ 'ਚ ਇੱਕ ਮਹਾਂ ਪੰਚਾਇਤ ਕਰਨੀ ਆ, ਜਿਹਦੇ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੀ ਪੱਧਰ ਤੇ ਜਾਊਗੀ।
ਨਹੀਂ ਹੈ।
ਹਾਂਜੀ।
ਤੇ ਹਰਿਆਣਾ ਸਰਕਾਰ ਦਾ ਤਾਂ ਅੰਦਰ ਜਾਣ ਨਹੀਂ ਦੇ ਰਹੀ ਕਿਸਾਨਾਂ ਨੂੰ।
ਜੇ ਨਾ ਜਾਣ ਦੇਊ ਤਾਂ ਅਸੀਂ ਸ਼ਾਂਤਮਈ ਬਹਿ ਕੇ ਜਿੱਥੇ ਵੀ ਰੋਕੂਗੀ ਸਰਕਾਰ, ਅਸੀਂ ਇੱਥੋਂ ਦਿੱਲੀ ਬਣਾ ਦਿਆਂਗੇ ਉਹਦੇ।
ਅੱਛਾ, ਇੱਕ ਹੋਰ ਅੱਜ ਹਰਿਆਣਾ ਹਰਿਆਣਾ ਪੁਲਿਸ ਨੇ ਕਿਹਾ ਵੀ ਕਿਸਾਨਾਂ ਉੱਤੇ ਐਨ ਐਨ ਸੀ ਏ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ।
ਉਹ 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 ਮਤਲਬ ਇਹਨਾਂ ਨੇ ਲਾਗੂ ਕਰ ਕਰਦੇ ਸੀ, ਉਹ ਉਦੋਂ ਬਾਅਦ ਇਹਨਾਂ ਨੇ ਵਾਪਸ ਲਿਆ। ਲੋਕਾਂ ਦਾ ਜਦੋਂ ਦਬਾਅ ਬਣਦਾ, ਲੋਕ ਤੋਹਫਾਂ ਦਾ ਮੂੰਹ ਮੋੜ ਦਿੰਦੇ ਆ। ਲੋਕਾਂ ਨੇ ਪੁਰਾਣੀ ਕਹਾਵਤ ਆਂਦੇ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਜਦੋਂ ਲੋਕ ਜਾਂਦੇ ਆ ਦਰਿਆਵਾਂ ਨੂੰ ਨੱਕੇ ਵੀ ਲਾਉਂਦੇ ਆ। ਇਹੋ ਜਿਹੇ ਕਾਨੂੰਨ ਪਹਿਲਾਂ ਵੀ ਲਿਆਂਦੇ ਆ ਤੇ ਪਹਿਲਾਂ ਕੀ ਆ, ਲੋਕਾਂ ਨੇ ਇਹਨਾਂ ਦਾ ਕਾਨੂੰਨਾਂ ਦਾ ਮੂੰਹ ਮੋੜਿਆ। ਤੇ ਮੋਦੀ ਦਾ ਤੇਰਾਂ ਮਹੀਨੇ ਬਹਿ ਕੇ ਜਿਹੜਾ ਕਹਿੰਦਾ ਸੀ ਮੋਦੀ ਹੈ ਤੇ ਮੁਮਕਿਨ ਆ, ਤੇ ਲੋਕ ਜਦੋਂ ਸ਼ਾਂਤਮਈ ਬਹਿ ਕੇ ਪ੍ਰੋਟੈਸਟ ਕਰਦੇ ਆ ਤਾਂ ਵੱਡੇ ਵੱਡੇ ਨਕੀਆ ਔਰੰਗਜ਼ੇਬ ਵਰਗਾਂ ਨੂੰ ਮੁੜਨਾ ਪੈ ਗਿਆ। ਤੇ ਮੋਦੀ ਦਾ ਗੱਲ ਹੀ ਨਹੀਂ, ਮੋਦੀ ਦੇ ਵੀ ਕਾਲੇ ਕਾਨੂੰਨ ਵਾਪਸ ਕਰਾਏ ਆ। ਤੇ ਹੁਣ ਵੀ ਜਿਹੜਾ ਇਹ ਜ਼ਬਰ ਤੇ ਆਏ ਹੋਏ ਆ, ਇਹਨਾਂ ਨੇ ਪਿੰਡਾਂ 'ਚ ਆਉਣਾ ਤੇ ਲੋਕ ਪੁੱਛ ਲੈਣਗੇ, ਮਤਲਬ ਜਿਹੜੀ ਮਤਲਬ ਬਾਰਡਰ ਬਣਾਈ ਜਾਂਦੇ ਆ ਇਹ ਜਾਂ ਕੋਈ ਤਾਨਾਸ਼ਾਹੀ ਅਪਣਾਈ ਜਾਂਦੇ ਆ, ਇਹ ਫਿਰ ਲੋਕ ਆ, ਲੋਕ ਪੁੱਛ ਲੈਂਦੇ ਪਰ ਇਹਨਾਂ ਨੇ ਪਿੰਡਾਂ 'ਚ ਵੜਨਾ।
ਜਿਸ ਤਰ੍ਹਾਂ ਹੁਣ ਸੰਯੁਕਤ ਕਿਸਾਨ ਮੋਰਚਾ ਹਮਾਇਤ ਦੇ ਵਿੱਚ ਆਇਆ ਹੈ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਹੱਕ ਦੇ ਵਿੱਚ, ਪਹਿਲਾਂ ਤੁਸੀਂ ਇਕੱਠੇ ਕਿਉਂ ਨਹੀਂ ਚੱਲੇ ਜੀ?
ਪਹਿਲਾਂ ਜੀ ਕੋਈ ਗੱਲ ਨਹੀਂ ਕੀ ਆ, ਉਹ ਵੀ ਕਿਸਾਨੀ ਜਿਹੜੇ ਕਾਨੂੰਨ ਕੀ ਆ ਦਿੱਲੀ ਰਹਿੰਦੇ ਆ ਮੋਰਚਾ ਉਹ ਬਣਾਉਣ ਜਾਂਦੇ ਸੀ। ਇੱਕ ਸੰਯੁਕਤ ਮੋਰਚਾ ਬਣਿਆ ਹੋਇਆ, ਅਸੀਂ ਨਕੀ ਤੋਂ ਬਾਹਰ ਨਹੀਂ ਹੋ ਸਕਦੇ। ਉਹਨਾਂ ਨੇ ਹੁਣ ਵੀ ਸੰਯੁਕਤ ਮੋਰਚੇ ਨੇ ਮੀਟਿੰਗ ਸੱਦ ਕੇ ਤਾਲਮੇਲ ਕਮੇਟੀ ਦੀ ਛੇ ਮੈਂਬਰੀ ਕਮੇਟੀ ਕਮੇਟੀ ਬਣਾਈ ਆ, ਜਿਹੜੀ ਡੱਲੇਵਾਲ ਸਾਹਿਬ ਦੇ ਪੰਧੇਰ ਸਾਹਿਬ ਨਾਲ ਉੱਥੇ ਗੱਲ ਕਰਕੇ ਸਾਰਾ ਕੁਝ ਜਿਹੜਾ ਸੰਯੁਕਤ ਮੋਰਚਾ ਇਕੱਠਾ ਕਰੂਗੀ।